ਜੀ ਵੀਰ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ। ਮੈਂ ਸਰ, ਮੇਰਾ ਨਾਮ ਸੁਖਵਿੰਦਰ ਕੁਮਾਰ, ਪਿੰਡ ਭੱਠਾ ਕਲੋਨੀ ਜੀ, ਉੱਥੋਂ ਦਾ ਮੈਂ ਸਰਪੰਚ ਹਾਂ ਔਰ ਪਿੰਡ ਦੇ ਵਿੱਚ ਵਿਕਾਸ ਨੂੰ ਉੱਚਾ ਲੈ ਕੇ ਚੱਲਣਾ। ਅਸੀਂ ਇੱਕ ਰੰਗਲਾ ਪੰਜਾਬ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਵੀ ਇੱਕ ਰੰਗਲਾ ਪੰਜਾਬ ਬਣਾਉਣਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਔਰ ਅਸੀਂ ਆਪਣੇ ਪਿੰਡ ਨੂੰ ਵੱਧ ਤੋਂ ਵੱਧ ਵਿਕਾਸ ਕਰਾਉਣਾ। ਅਤੇ ਹੁਣ ਸਾਨੂੰ ਗ੍ਰਾਂਟ ਆਈ ਸੀ ਤਿੰਨ ਲੱਖ ਰੁਪਈਆ, ਉਹਦੇ ਵਿੱਚੋਂ ਆਪਾਂ ਨਲਕੇ ਲਾ ਚੁੱਕੇ ਹਾਂ ਅਤੇ ਉਸ ਤੋਂ ਬਾਅਦ ਗਲੀਆਂ ਵੀ, ਨਾਲੀਆਂ ਵੀ ਬਣਾਈਆਂ ਜੇ, ਅਤੇ ਅੱਗੇ ਇੱਕ ਸੜਕ ਬਣਾਉਣੀ ਹੈ, ਬਹੁਤ ਜ਼ਿਆਦਾ ਖਸਤਾ ਹਾਲਤ 'ਚ ਆ। ਉਸ ਤੋਂ ਬਾਅਦ ਗਰਾਊਂਡ ਬਣਾਉਣੀ ਜੇ, ਉਸ ਤੋਂ ਬਾਅਦ ਆਪਾਂ ਲਾਈਟਾਂ ਲਗਾਉਣੀਆਂ ਪਿੰਡ 'ਚ ਸੋਲਰ, ਉਸ ਤੋਂ ਬਾਅਦ ਆਪਣਾ ਪਲੇਅ ਗਰਾਊਂਡ ਬਣਾਉਣੀ ਹੈ। ਇਹ ਸਾਰੇ ਕੰਮ ਕਰਨੇ ਜੇ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਮ- ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਂਦੇ?
ਇਹਦੇ ਵਿੱਚ ਜੀ ਕੁਛ ਨਲਕੇ ਰਹਿ ਗਏ ਸੀ ਉਹ, ਅਤੇ ਕੁਛ ਸੋਲਰ ਲਾਈਟਾਂ ਲੱਗਣ ਵਾਲੀਆਂ ਜੇ, ਪਿੰਡ ਦੇ ਲੋਕ ਕਹਿੰਦੇ ਸੀ ਉਹ ਲਵਾਉਣੀਆਂ ਨੇ ਆਪਾਂ। ਔਰ ਗਰਾਊਂਡ ਦੇ ਲੈ ਕੇ ਬੱਚੇ ਬੜੇ ਕਹਿੰਦੇ ਸੀ ਵੀ ਗਰਾਊਂਡ ਬਣਾ ਬਣਨੀ ਚਾਹੀਦੀ ਹੈ, ਅਤੇ ਇੱਕ ਗਰਾਊਂਡ ਬਣਾਉਣੀ ਹੈ ਜੀ ਅਸੀਂ, ਅਤੇ ਨਾਲ ਹੀ ਇੱਕ ਵਧੀਆ ਪਾਰਕ ਬਣਾਉਣੀ ਹੈ ਜੀ, ਜਿਹਦੇ ਵਿੱਚ ਪੰਘੂੜੇ ਲਵਾ ਲਵਾਵਾਂਗੇ ਬੱਚਿਆਂ ਵਾਸਤੇ ਖੇਡਣ ਵਾਸਤੇ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਆ, ਸੋ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਜਿਹੜੇ ਯੋਗ ਲੋਕ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਸੋ ਨਜਾਇਜ਼ ਹੀ ਬਣੇ ਹੁੰਦੇ ਨੇ?
ਹਾਂਜੀ ਹਾਂਜੀ। ਅਸੀਂ ਦੇਖੋ ਜੀ ਸਰਕਾਰ ਨੂੰ ਇਹੋ ਮੰਗ ਕਰਾਂਗੇ ਵੀ ਬਹੁਤ ਸਾਰੇ ਲੋਕ ਸਾਡੇ ਪਿੰਡ ਦੇ ਵੀ ਜਿਹੜੇ ਨੇ ਉਹ ਰਾਸ਼ਨ ਕਾਰਡ ਤੋਂ ਵਾਂਝੇ ਨੇ, ਔਰ ਜਿਹੜੇ ਨਵੇਂ ਅੱਗੇ ਬੱਚੇ ਨੇ ਉਹਨਾਂ ਦੇ ਵੀ ਨਾਂ ਬਹੁਤ ਪੈਣ ਵਾਲੇ ਨੇ, ਸਾਨੂੰ ਬਹੁਤ ਕੰਪਲੇਨਾਂ ਆਉਂਦੀਆਂ। ਔਰ ਮੇਰੀ ਇਹ ਸਰਕਾਰ ਦੇ ਅੱਗੇ ਬੇਨਤੀ ਹੈ ਕਿ ਜਲਦ ਤੋਂ ਜਲਦ ਇਹ ਕੰਮ ਜਿਹੜਾ ਆ ਇਹ ਛੇਤੀ ਕਰਾਉਣ, ਆਪਣੇ ਰਾਸ਼ਨ ਕਾਰਡ ਵੀ ਨਵੇਂ ਬਣਾਉਣ, ਔਰ ਜਿਹਨਾਂ ਦੇ ਨਾਂ ਨਹੀਂ ਪਏ ਤੇ ਉਹ ਵੀ ਪਵਾਉਣ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਪੈਂਦਾ, ਸੋ ਨਜਾਇਜ਼ ਨਾਮ ਪਾਉਂਦੇ ਨੇ। ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏ?
ਅਤੇ ਸਰ ਸਾਡੇ ਜੀ ਨਰੇਗਾ ਦਾ ਕੰਮ ਬਹੁਤ ਚੱਲ ਰਿਹਾ ਜੀ, ਹੁਣ ਵੀ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ। ਔਰ ਅਸੀਂ ਕੱਲ੍ਹ ਪਰਸੋਂ ਤੱਕ ਪੰਚਾਇਤੀ ਇੱਕ ਕੰਮ ਹੈ ਉਹ ਵੀ ਅਸੀਂ ਕਰਾਉਣ ਜਾ ਰਹੇ ਹਾਂ, ਸੋਮਵਾਰ ਤੋਂ ਸ਼ੁਰੂ ਹੋ ਰਿਹਾ। ਬਾਕੀ ਐਰੀਗੇਸ਼ਨ ਦਾ ਕੰਮ ਜਿਹੜਾ ਆ, ਇਹਦੇ ਵਿੱਚ ਸਾਡੇ ਪਿੰਡ ਦੇ ਕੋਈ ਅੱਸੀ ਦੇ ਤਕਰੀਬਨ ਜਿਹੜੇ ਆ ਇਹ ਬੀਬੀਆਂ ਲੱਗੀਆਂ ਹੋਈਆਂ ਕੰਮ 'ਤੇ, ਕੁਛ ਬੰਦੇ ਵੀ ਹੈ ਨੇ ਜਿਹੜੇ ਕਰ ਰਹੇ ਆ ਹੁਣ ਤੱਕ, ਅਜੇ ਵੀ ਕਰ ਰਹੇ ਨੇ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕੀ ਲੱਗਦਾ ਤੁਹਾਨੂੰ ਸਕੂਲ 'ਚ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਹਾਂਜੀ ਸਰ, ਅਪਗ੍ਰੇਡ ਹੋਣ ਦੀ ਜ਼ਰੂਰਤ ਆ। ਔਰ ਬਾਕੀ ਸਾਡੇ ਪ੍ਰਾਇਮਰੀ ਸਕੂਲ ਦੇ ਜਿਹੜਾ ਸਟਾਫ ਆ ਬਹੁਤ ਅੱਛਾ ਹੈ, ਮਿਹਨਤੀ ਹੈ, ਬਹੁਤ ਸਾਰੇ ਬੱਚਿਆਂ ਨੂੰ ਸਿੱਖਿਆ ਦੇ ਰਹੇ ਨੇ ਔਰ ਐਜੂਕੇਸ਼ਨ ਬਹੁਤ ਅੱਛੀ ਦੇ ਰਹੇ ਨੇ।
ਔਰ ਸਕੂਲ ਵੀ ਬਹੁਤ ਅੱਛਾ ਬਣਿਆ ਜੀ।
ਸਰ, ਅ, ਪਿਛਲੇ ਅ, ਕੁਝ ਮਹੀਨਿਆਂ ਦੇ ਵਿੱਚ ਸਰਕਾਰ ਵੱਲੋਂ ਕੱਚੇ ਕੋਠੇ ਗ੍ਰਾਂਟਾਂ ਦਿੱਤੀਆਂ ਗਈਆਂ ਸਨ, ਨਵੇਂ ਫਾਰਮ ਵੀ ਭਰੇ ਗਏ ਆ। ਸੋ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਈ, ਉਹ ਕਿੰਨੇ ਨਵੇਂ ਭਰੇ ਗਏ?
ਅਸੀਂ ਸਰ ਕੋਈ ਚਾਲੀ ਦੇ ਕਰੀਬ ਘਰਾਂ ਦੇ ਵਿੱਚ ਜਿਹੜੇ ਆ ਇਹ ਆਪਾਂ ਗ੍ਰਾਂਟਾਂ ਪਾਈਆਂ ਨੇ। ਸਾਡਾ ਪਿੰਡ ਜਿਹੜਾ ਆ ਐਸਸੀ ਕੋਟੇ ਨਾਲ ਸੰਬੰਧਿਤ ਹੈ ਔਰ ਗਰੀਬ ਲੋਕ, ਮਿਹਨਤਕਸ਼ ਲੋਕ ਨੇ ਜੀ ਇੱਥੇ, ਉਹਨਾਂ ਦੇ ਆਪਾਂ ਚਾਲੀ ਘਰ ਪਾਏ ਨੇ। ਹਾਂਜੀ, ਚਾਲੀ ਗ੍ਰਾਂਟਾਂ ਭਰੀਆਂ ਜੀ।
ਸਰ, ਅ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਨੇ, ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ?
ਸਰ, ਸਾਡਾ ਜਿਹੜਾ ਪਿੰਡ ਹੈ ਇਹ 'ਚ ਕੋਈ ਲੜਾਈ ਨਹੀਂ ਜੀ, ਬਹੁਤ ਚੰਗਾ ਪਿੰਡ ਹੈ ਜੀ। ਕਿਸੇ ਇੱਕ ਮੌਕੇ ਆਪਣੇ ਘਰ ਦੀਆਂ ਘਰੇਲੂ ਲੜਾਈਆਂ ਹੋ ਜਾਂਦੀਆਂ ਨੇ, ਉਹਦੇ ਵਿੱਚ ਆਪਾਂ ਫਿਰ ਘਰ ਜਾ ਕੇ ਬੈਠ ਕੇ ਉਹਨਾਂ ਦਾ ਹੱਲ ਕਰ ਦਈਦਾ, ਉਹਨਾਂ ਨੂੰ ਸਮਝਾ ਦਈਦਾ ਔਰ ਥਾਣੇ ਤੱਕ ਆਪਾਂ ਜਾਣ ਨਹੀਂ ਦਿੰਦੇ ਔਰ ਨਾ ਪੁਲਿਸ ਵੜਨ ਦਿੱਤੀ ਹੈ। ਔਰ ਮੇਰੇ ਪਿੰਡ ਦੇ ਇਹ ਵੀ ਕਹਿੰਦੇ ਵੀ ਜਦੋਂ ਦੇ ਤੁਸੀਂ ਸਰਪੰਚ ਬਣੇ ਹੋ, ਪਿੰਡ 'ਚ ਕਦੀ ਪੁਲਿਸ ਨਹੀਂ ਆਈ। ਮੈਂ ਕਿਹਾ ਜੀ ਪੁਲਿਸ ਆਏਗੀ ਨਹੀਂ, ਕਿਉਂਕਿ ਆਪਾਂ ਉਹਨਾਂ ਨਾਲ ਹੱਥ ਨਹੀਂ ਮਿਲਾਉਣਾ। ਜੇ ਆਪਾਂ ਉਹਨਾਂ ਨਾਲ ਹੱਥ ਮਿਲਾਵਾਂਗੇ ਤਾਂ ਪੁਲਿਸ ਪਿੰਡ 'ਚ ਆਏਗੀ, ਆਪਾਂ ਉਹ ਕੰਮ ਕਰਨਾ ਹੀ ਨਹੀਂ, ਕਿਉਂਕਿ ਇੱਥੇ ਸਾਡੇ ਜਿਹੜੇ ਲੋਕ ਨੇ ਇਹ ਬਹੁਤ ਮਿਹਨਤਕਸ਼ ਲੋਕ ਨੇ, ਗਰੀਬ ਲੋਕ ਨੇ।
ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਨਵੀਂ ਜ ਜਨਰੇਸ਼ਨ ਵਾਸਤੇ ਸਰ, ਉਹ ਸਾਡੇ ਵੈਸੇ ਸਾਰੇ ਲੋਕ ਕੰਮਾਂ ਕਾਰਾਂ 'ਤੇ ਗਏ ਦੇ ਨੇ, ਕੋਈ ਬਾਹਰ ਦੇ ਮੁਲਕ ਥੋੜ੍ਹੇ ਕੁਛ ਗਏ ਦੇ ਨੇ, ਕੁਛ ਆਪਣੇ ਇੱਧਰ ਬਾਹਰ ਦੀਆਂ ਸਟੇਟਾਂ।
ਸਰ, ਅ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂ ਸਰ, ਸਾਡੇ ਨੌਜਵਾਨ ਬਹੁਤ ਹੈ। ਅਸੀਂ ਉਹਨਾਂ ਵਾਸਤੇ ਚਾਹੁੰਦੇ ਹਾਂ ਵੀ ਇੱਕ ਪਲੇਅ ਗਰਾਊਂਡ ਬਣਾਈ ਜਾਏ, ਨੈੱਟ ਲਾਇਆ ਜਾਏ, ਕ੍ਰਿਕਟ ਦਾ ਸਮਾਨ ਜਾਂ ਜੋ ਵੀ ਸਪੋਰਟਸ ਦਾ ਸਮਾਨ ਹੈ ਇਹ ਮੁਹੱਈਆ ਕਰਾਇਆ ਜਾਏ ਔਰ ਉਸ ਦੇ ਵਿੱਚ ਆਪਣਾ ਜੋ ਰੁਚੀ ਲੈ ਸਕਣ ਔਰ ਨਸ਼ਿਆਂ ਤੋਂ ਦੂਰ ਰਹਿ ਸਕਣ ਔਰ ਆਪਣਾ ਭਵਿੱਖ ਬਣਾ ਸਕਣ।
ਸਰ, ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਆ ਸਰ, ਬਹੁਤ ਵਧੀਆ। ਸਾਡੀ ਪ ਜਿਹੜੀ ਪੰਜਾਬ ਸਰਕਾਰ ਹੈ, ਇਹਨੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ ਬਹੁਤ ਵਧੀਆ ਚਲਾਈ ਹੈ। ਬਹੁਤ ਸਾਰੇ ਨਸ਼ਾ ਤਸਕਰ ਆ ਜਿਹੜੇ ਆ ਫੜੇ ਜਾ ਰਹੇ ਨੇ। ਪੰਜਾਬ ਦਾ ਬੇੜਾ ਗਰਕ ਕਰਨ 'ਚ ਨੌਜਵਾਨ ਪੀੜ੍ਹੀ ਹੈ ਜਿਹੜੀ ਇਹਨੂੰ ਨਸ਼ੇ ਦੇ ਦਲਦਲ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਪਿਛਲੀਆਂ ਬਹੁਤ ਸਾਰੀਆਂ ਸਰਕਾਰਾਂ ਆਈਆਂ ਜਿਨ੍ਹਾਂ ਨੇ ਨਸ਼ੇ ਦੇ ਵਿੱਚ ਲੋਕ ਲਾਏ ਲਾਲਚ ਪਾ ਕੇ, ਔਰ ਸਾਡੀ ਜਿਹੜੀ ਸਰਕਾਰ ਆ ਇਹਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ। ਇਹਨੇ ਨਸ਼ਿਆਂ ਨੂੰ ਬੜੇ ਬੜੇ ਵੱਡੇ ਜਿਹੜੇ ਆ ਮਗਰਮੱਛ ਉਹ ਫੜੇ ਨੇ ਔਰ ਉਹਨਾਂ ਦੇ ਘਰ ਵੀ ਢਾਏ ਨੇ। ਬਹੁਤ ਵਧੀਆ ਅੱਛਾ ਉਪਰਾਲਾ ਕਰ ਰਹੀ ਹੈ ਜੀ ਆਮ ਆਦਮੀ ਪਾਰਟੀ।
ਸਰ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ? ਕੀ ਲੱਗਦਾ ਤੁਹਾਨੂੰ ਇੱਥੇ ਬਿਲਕੁਲ ਨਸ਼ਾ ਠੀਕ ਆ, ਕੋਈ ਨਸ਼ੇ ਦਾ ਕੋਈ ਨਹੀਂ ਕਰਦਾ?
ਹਾਂਜੀ, ਪਹਿਲੇ ਠੀਕ ਜੀ, ਕੋਈ ਘਰ ਆਇਆ ਸੀ ਬਾਹਰੋਂ, ਉਹ ਸ਼ਰਾਬ ਵੇਚਦੇ ਸੀ, ਉਹ ਚਲੋ ਇੱਥੋਂ ਲੋਕਾਂ ਨੇ ਕਹਿ ਕੂਹ ਕੇ ਉਹ ਕੱਢ ਤੇ, ਹੁਣ ਵੈਸੇ ਠੀਕ ਹੈ, ਨਸ਼ੇ ਤੋਂ ਰਹਿਤ ਆ ਸਾਡਾ ਪਿੰਡ ਜੀ।
ਜੀ ਸਰ, ਹੁਣ ਤੁਸੀਂ ਅਹ, ਪਹਿਲ ਦੇ ਆਧਾਰ ਤੇ ਪਿੰਡ ਵਿੱਚ ਕਿਹੜਾ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ, ਸੋ ਕਿਹੜੇ ਕੰਮ ਕੀਤੇ ਜਾਣ?
ਸਰ ਜੀ, ਆਪਾਂ ਦੇ ਥੋੜ੍ਹੀਆਂ ਨਾਲੀਆਂ ਬਣਾਈਆਂ ਜੇ ਔਰ ਨਲਕੇ ਲਵਾਏ ਨੇ ਔਰ ਬਾਕੀ ਜਿਹੜੇ ਰਹਿੰਦੇ ਖੂੰਹਦੇ ਇੱਕ ਆਪਾਂ ਇਹ ਟੈਂਕੀ ਆਪਣੇ ਪਿੰਡ 'ਚ ਲਿਆਂਦੀ ਆ, ਉਹ ਜਿਹਦਾ ਕੰਮ ਸ਼ੁਰੂ ਹੋਣ ਦੇ ਵਿੱਚ ਇੱਕ ਡੇਢ ਮਹੀਨੇ ਦੇ ਵਿੱਚ ਸ਼ਾਇਦ ਉਹ ਸ਼ੁਰੂ ਹੋ ਜੇ। ਔਰ ਸੋਲਰ ਲਾਈਟਾਂ ਆਪਾਂ ਲਵਾਉਣੀਆਂ ਜੇ ਔਰ ਸੜਕ ਇੱਕ ਖਸਤਾ ਹਾਲਤ ਆ, ਉਹ ਆਪਾਂ ਬਣਾਉਣੀ ਆ, ਉਹਦਾ ਮਤਾ ਮੁਤਾ ਪਾ ਕੇ ਦੇ ਦਿੱਤਾ ਜੇ ਅਤੇ ਥੋੜ੍ਹੇ ਦਿਨ ਤੱਕ ਸ਼ਾਇਦ ਕੰਮ ਸ਼ੁਰੂ ਹੋਣ ਜਾ ਰਿਹਾ।
ਸਰ, ਅ, ਪਿੰਡ ਦੇ ਲੋਕਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡਾਂ ਦੇ ਮੈਂ ਪਿੰਡ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਸਾਨੂੰ ਸਰਪੰਚ ਬਣਾਇਆ। ਅਸੀਂ ਅਸੀਂ ਇਹਨੇ ਪਿੰਡ ਦੇ ਲੋਕਾਂ ਦੇ ਰਹਿਨੁਮਾਈ ਦੇ ਹੇਠ ਸਰਪੰਚ ਬਣੇ ਔਰ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਪਿੰਡ ਨੂੰ ਨਾਲ ਲੈ ਕੇ ਚੱਲੀਏ, ਇਹਨਾਂ ਦਾ ਵਿਕਾਸ ਕਰੀਏ, ਇਹਨਾਂ ਦੇ ਨਾਲ ਇਕਜੁੱਟ ਹੋ ਕੇ ਇਹਨਾਂ ਦੀ ਸੇਵਾ ਕਰ ਸਕੀਏ, ਤਾਂ ਜੋ ਯਾਦ ਰੱਖਣ ਵੀ ਠੀਕ ਕੋਈ ਸਰਪੰਚ ਬਣੇ ਸੀ ਔਰ ਸਾਡਾ ਇਸ ਨੇ ਸੋਚਿਆ।